ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਆਪ ਜਾਣਦੇ ਹੋ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਹੋ ਰਹੀਆਂ ਨੇ ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਕਿਸੇ ਦਾ ਸਾਕ ਸੰਬੰਧੀ, ਰਿਸ਼ਤੇਦਾਰ, ਭੈਣ ਭਾਈ ਹੈ, ਉਹਨਾਂ ਨੂੰ ਕਹਿ ਕੇ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਸ੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੀਏ। ਸਭ ਤੋਂ ਵੱਡੀ ਗੱਲ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਵਜ਼ੀਰੀ ਤੋਂ ਅਸਤੀਫਾ ਦਿੱਤਾ। ਕੋਈ ਨਹੀਂ ਜੇ ਦਿੰਦਾ, ਇਹ ਤੁਸੀਂ ਵੀ ਜਾਣਦੇ ਹੋ ਕਿ ਕੁਰਸੀਆਂ ਪਿੱਛੇ ਸਾਰੇ ਮਰਦੇ ਆ, ਲੜਦੇ ਆ, ਪਰ ਫਿਰ ਵੀ ਇਹਨਾਂ ਨੇ ਤਿਆਗ ਕੀਤਾ। ਹੁਣ ਫਿਰ ਦੁਬਾਰਾ ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਹੋਣ ਲੱਗਾ ਸੀ, ਬੜੇ ਚਰਚੇ ਚੱਲਣ ਡਏ ਸੀ, ਉਦੋਂ ਵੀ ਅਕਾਲੀ ਦਲ ਨੇ ਇਹੋ ਮੰਗ ਰੱਖੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨਾਂ ਦੀਆਂ ਮੰਗਾਂ ਇਹ ਮੰਨੀਆਂ ਜਾਣ। ਇਹ ਪਹਿਲੋਂ ਤੇ ਸਮਝੌਤਾ ਬਾਅਦ ਦੇ ਵਿੱਚੋਂ। ਚਲੋ ਕੇਂਦਰ ਨੇ ਨਹੀਂ ਮੰਨਿਆ ਔਰ ਬਾਦਲ ਸਾਹਿਬ ਨੇ ਇਲੈਕਸ਼ਨ ਕੱਲਿਆਂ ਲੜਨ ਦਾ ਫੈਸਲਾ ਕਰ ਲਿਆ, ਪਾਰਟੀ ਨੇ ਫੈਸਲਾ ਕੱਲਿਆਂ ਲੜਨ ਦਾ ਕਰ ਲਿਆ। ਹੁਣ ਪੰਜਾਬ ਵਾਸੀਆਂ ਦਾ ਫਰਜ਼ ਬਣਦਾ, ਹੁਣ ਆਪਣਾ ਫਰਜ਼ ਬਣਦਾ, ਕਿਉਂਕਿ ਬਾਦਲ ਸਾਹਿਬ ਨੇ ਪਹਿਲਾਂ ਵੀ ਬਹੁਤ ਹੀ ਕੰਮ ਕੀਤੇ ਨੇ ਪੰਥ ਕੌਮ ਤੇ। ਹੁਣ ਆਪਣਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਜਿਹੜੀ ਵੋਟ ਵਾ ਸਾਰਿਆਂ ਦੀ, ਆਪਣੇ ਭੈਣ ਭਾਈਆਂ, ਸਾਕ ਸੰਬੰਧੀਆਂ ਦੀ, ਚੋਣ ਨਿਸ਼ਾਨ ਤੱਕੜੀ ਤੇ ਪਵਾਈਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤਾਂ ਕਿ ਆਪਣੇ ਚੁਣੇ ਹੋਏ ਨੁਮਾਇੰਦੇ ਦਿੱਲੀ ਪਾਰਲੀਮੈਂਟ ਵਿੱਚ ਜਾ ਕੇ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨਾਂ ਦੇ ਮੁੱਦੇ ਦੀ ਗੱਲ ਚੁੱਕ ਸਕਣ। ਆਪਾਂ ਵੋਟ ਦੇ ਕੇ ਇਹਨਾਂ ਨੂੰ ਪਾਵਰ ਦੇਣੀ ਆ ਔਰ ਆਪਣੀ ਵੋਟ ਦੀ ਪਾਵਰ ਦੇ ਨਾਲ ਹੀ ਇਹਨਾਂ ਨੇ ਜਾ ਕੇ ਉੱਥੇ ਮਸਲੇ ਹੱਲ ਚੁੱਕਣੇ, ਮਸਲੇ ਆਵਾਜ਼ ਬੁਲੰਦ ਕਰਨੀ ਹੈ। ਇਹ ਆਪਣਾ ਫਰਜ਼ ਬਣਦਾ। ਜੇ ਬਾਦਲ ਸਾਹਿਬ ਨੇ, ਪਾਰਟੀ ਨੇ, ਪੰਥਕ ਪਾਰਟੀ ਨੇ ਐਡਾ ਵੱਡਾ ਸਟੈਂਡ ਲਿਆ ਸਾਡੇ ਬੰਦੀ ਸਿੰਘਾਂ ਵਾਸਤੇ ਔਰ ਕਿਸਾਨਾਂ ਦੇ ਵਾਸਤੇ, ਔਰ ਸਾਨੂੰ ਵੀ, ਕਿਸਾਨਾਂ ਨੂੰ ਵੀ ਚਾਹੀਦਾ, ਪੰਜਾਬ ਵਾਸੀਆਂ ਨੂੰ ਚਾਹੀਦਾ ਕਿ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟ ਜਿਹੜੀ ਚੋਣ ਨਿਸ਼ਾਨ ਤੱਕੜੀ ਦੇ ਨਿਸ਼ਾਨ ਤੇ ਪਵਾਈਏ ਤੇ ਅਕਾਲੀ ਦਲ ਨੂੰ ਕਾਮਯਾਬ ਕਰੀਏ। ਨਾਲ ਹੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਬਲਦੇਵ ਵਡਾਲਾ, ਜਿਹਦੇ ਅੱਠ ਜਣੇ ਸ਼੍ਰੋਮਣੀ ਕਮੇਟੀ 'ਚ ਲੱਗੇ ਨੇ ਔਰ ਦਬਲ ਕੇ ਮੁਖਾਲਫਤ ਕਰਦਾ ਅਕਾਲੀਆਂ ਦੀ, ਇਹਨੇ ਵੀ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਇੱਕ ਪਾਸੇ ਤੇ ਇਹ ਕਹਿੰਦਾ ਕਿ ਬੰਦੀ ਸਿੰਘਾਂ ਦਾ ਅਸੀਂ ਗਲ 'ਚ ਸੰਗਲ ਪਾ ਕੇ ਕਰ ਇਹਨਾਂ ਕੱਢਿਆ ਵੀ ਸੀ, ਰੋਸ ਪ੍ਰਦਰਸ਼ਨ ਕੀਤਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਕਰਾਓ। ਮੈਂ ਕਲਦੀ ਮੈਂ ਬਲਦੇਵ ਸਿੰਘ ਵਡਾਲੇ ਨੂੰ ਕਹਿਣਾ ਚਾਹੁੰਦਾ ਅੱਵਲ ਤੇ ਤੁਹਾਨੂੰ ਚਾਹੀਦਾ ਕੈਂਡੀਡੇਟ ਖੜ੍ਹਾ ਹੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿੰਨੀ ਵੀ ਥੋੜ੍ਹੀ ਬਹੁਤ ਵੋਟ ਤੋੜੋਗੇ ਤੁਸੀਂ ਪੰਥਕ ਵੋਟ ਹੀ ਤੋੜਨੀ ਆ। ਆਪਣੇ ਕੈਂਡੀਡੇਟ ਨਾ ਖੜ੍ਹੇ ਕਰੋ, ਅਕਾਲੀ ਦਲ ਨੂੰ ਸਮਰਥਨ ਦੇਵੋ, ਅਕਾਲੀ ਦਲ ਨੂੰ ਕਾਮਯਾਬ ਕਰੋ। ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਪਾਰਲੀਮੈਂਟ ਦੀਆਂ ਜਿੱਤ ਕੇ ਅਕਾਲੀ ਦਲ ਦੀ ਝੋਲੀ ਪਾਈਏ, ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰੀਏ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਕਿ ਜੇ ਆਪਾਂ ਤੇਰ੍ਹਾਂ ਹੀ ਐਮ ਪੀ ਬਣਾ ਕੇ ਦਿੱਲੀ ਵਿੱਚ ਭੇਜੀਏ ਤੇ ਉਹ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨਾਂ ਦੇ ਜਿਹੜੇ ਮੁੱਦੇ ਉਹ ਹੱਲ ਕਰਨਗੇ ਤੇ ਹੋ ਵੀ ਜਾਣੇ ਨੇ। ਆ ਜਿਹੜੇ ਆਪਾਂ ਵੱਖੋ ਵੱਖ ਕੈਂਡੀਡੇਟ ਖੜ੍ਹੇ ਕਰ ਦਿੰਦੇ ਆ, ਪਹਿਰਾਵਾ ਸਾਡਾ ਅਕਾਲੀਆਂ ਦਾ ਹੁੰਦਾ ਵਾ, ਦਾਅਵੇਦਾਰੀਆਂ ਹੀ ਬੜੀਆਂ ਵੱਡੀਆਂ ਵੱਡੀਆਂ ਕਰਦੇ ਆ, ਬਹੁਤ ਵੱਡੀਆਂ ਗੱਲਾਂ ਕਰਦੇ ਆ, ਪਰ ਅਸੀਂ ਵਿਰੋਧਤਾ ਕਰ ਦਿੰਦੇ ਆ ਪੰਥਕ ਪਾਰਟੀ ਦੀ। ਔਰ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੁਲਦੀ ਜੇ ਬਲਦੇਵ ਵਡਾਲੇ ਨੇ ਬੰਦੇ ਖੜ੍ਹੇ ਕੀਤੇ ਜਾਂ ਦੂਜੇ ਜਥੇਬੰਦੀਆਂ ਨੇ ਬੰਦੇ ਖੜ੍ਹੇ ਕੀਤੇ ਨੇ ਜਾਂ ਕਰ ਰਹੇ ਨੇ, ਇਹਨਾਂ ਵੱਲ ਬਿਲਕੁਲ ਤਵੱਜੋ ਨਾ ਦੇਵੋ। ਸਿਰਫ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਕਿਸਾਨਾਂ ਦੇ ਜਿਹੜੇ ਮਸਲੇ ਹੱਲ ਕਰਾਉਣ ਵਾਸਤੇ ਸਮੁੱਚਾ ਪੰਜਾਬ ਦਾ ਨਿੱਕਾ ਨਿੱਕਾ ਬੱਚਾ ਜਿਹੜਾ ਅਠਾਰਾਂ ਸਾਲ ਤੋਂ ਅੱਧਾ ਹੋ ਗਿਆ ਵਾ, ਉਹ ਚੋਣ ਨਿਸ਼ਾਨ ਤੱਕੜੀ ਨੂੰ ਇੱਕ ਤਰੀਕ ਨੂੰ ਵੋਟ ਪਾਉਣ ਇੱਕ ਜੂਨ ਨੂੰ ਤੇ ਅਕਾਲੀ ਦਲ ਨੂੰ ਕਾਮਯਾਬ ਕਰਨ। ਔਰ ਜੋ ਵੀ ਸਹੂਲਤਾਂ ਅਕਾਲੀ ਦਲ ਨੇ ਦਿੱਤੀਆਂ ਵਾ ਉਹ ਆਮ ਪਾਰਟੀ ਤੇ ਨਾ ਦਿੱਤੀ ਹੈ ਤੇ ਨਾ ਦੇ ਹੀ ਸਕਦੀ ਹੈ, ਨਾ ਸੋਚਿਓ ਹੀ। ਹੁਣ ਲੋਕਾਂ ਨੇ ਮਨ ਬਣਾ ਲਿਆ ਕਿ ਝਾੜੂ ਦਾ ਤੀਲਾ ਤੀਲਾ ਖਿਲਾਰ ਦੇਣਾ। ਲੋਕੀ ਬੜੇ ਅੱਕੇ ਨੇ ਔਰ ਉਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਭਾਵੇਂ ਚਾਲੀ ਦਿਨ ਹੀ ਆ, ਥੋੜ੍ਹੇ ਦਿਨ ਹੀ ਹੈ ਗਿਣਤੀ ਦੇ, ਪਰ ਲੋਕੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਕਿ ਇੱਕ ਜੂਨ ਦਾ ਦਿਨ ਆਵੇ ਤੇ ਅਸੀਂ ਚੋਣ ਨਿਸ਼ਾਨ ਤੱਕੜੀ ਤੇ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ, ਬਾਦਲ ਸਾਹਿਬ ਨੂੰ ਕਾਮਯਾਬ ਕਰੀਏ, ਫਿਰ ਸਾਡੇ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇ, ਲੋਕਾਂ ਨੂੰ ਸਹੂਲਤਾਂ ਮਿਲ ਜਾਣ। ਲੋਕ ਰੋ ਰਹੇ ਨੇ। ਬਾਦਲ ਦੇ ਰਾਜ ਵਿੱਚ ਲੋਕਾਂ ਨੂੰ ਆਟੇ ਦਾਲ ਦੀ, ਰੋਟੀ ਪਾਣੀ ਦੀ ਕੋਈ ਸਮੱਸਿਆ ਨਹੀਂ ਸੀ ਜੋ ਅੱਜ ਹੈ। ਅੱਜ ਨਸ਼ੇ ਦਾ ਬਹੁਤ ਹੀ ਜ਼ਿਆਦਾ ਬੋਲਬਾਲਾ, ਇੱਥੋਂ ਤੱਕ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਆਮ ਦਾ ਜਿਹੜਾ ਵਿਧਾਇਕ ਹੈ, ਉਹਨੇ ਵੀ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ ਕਿ ਰਾਘਵ ਚੱਢੇ ਦਾ ਇੱਕ ਜਿਹੜਾ ਹੈਗਾ ਵਾ ਨਜ਼ਦੀਕੀ ਅਫਸਰ ਨੇ ਰਾਘਵ ਚੱਢੇ ਤੇ ਉਹ ਨਸ਼ੇ ਵਿਕਵਾ ਰਹੇ ਨੇ।
ਔਰ ਜੇ ਆਮ ਦੇ ਹੀ ਜਿਹੜੇ ਲੀਡਰ ਨੇ ਨਸ਼ੇ ਵਿਕਾਣ ਡੇ ਨੇ, ਹੁਣ ਤੇ ਆਮ ਸਾਫ ਨੰਗੇ ਹੋ ਗਏ ਨੇ ਤੇ ਬਦਨਾਮ ਹੀ ਅਕਾਲੀਆਂ ਨੂੰ ਕਰਦੇ ਸੀ। ਸੋ ਇਹਨਾਂ ਤੋਂ ਬਚੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਓ। ਜਿਹੜੇ ਹੋਰ ਕੈਂਡੀਡੇਟ ਹੁੰਦੇ ਆ, ਉਹਨਾਂ ਨੂੰ ਪੁੱਛੋ, ਬਲਦੇਵ ਵਡਾਲੇ ਨੂੰ ਪੁੱਛੋ। ਇਹ ਅਹ, ਸ਼੍ਰੋਮਣੀ ਕਮੇਟੀ ਦੇ ਵਿੱਚ ਅੱਠ ਇਹਨਾਂ ਦੇ ਬੰਦੇ, ਮੈਂ ਪਹਿਲੋਂ ਵੀ ਬੇਨਤੀ ਕਰ ਚੁੱਕਾ, ਤੇ ਇਹਨੂੰ ਬਾਹਰੋਂ ਪੈਸਾ ਆਉਂਦਾ, ਫੰਡਿੰਗ ਆਉਂਦੀ ਆ ਔਰ ਇਹਨੇ ਜਿੰਨੀ ਵੀ ਵੋਟ ਤੋੜਨੀ ਹੈ, ਅਕਾਲੀ ਦਲ ਦੀ ਤੋੜਨੀ ਆ। ਔਰ ਇਹ ਬਹੁਤ ਹੀ ਬੰਦਾ ਜਿਹੜਾ ਘਟੀਆ ਕਿਸਮ ਦਾ, ਘਟੀਆ ਸੋਚ ਹੈ ਇਹਦੀ ਔਰ ਇਹਨੂੰ ਮੂੰਹ ਨਹੀਂ ਲਾਉਣਾ, ਇਹ ਤੋਂ ਬਚੋ। ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਨਾਲ ਬਾਦਲ ਸਾਹਿਬ ਦਾ ਕੋਈ ਲੈਣਾ ਦੇਣਾ ਨਹੀਂ ਆ। ਬਲਦੇਵ ਵਡਾਲਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਨਾਂ ਤੇ ਸਿਆਸੀ ਰੋਟੀਆਂ ਸੇਕ ਰਿਹਾ। ਇਹਨੇ ਦਿੱਲੀ ਵੀ ਕੈਂਡੀਡੇਟ ਖੜੇ ਕੀਤੇ ਸੀ, ਪਰ ਕਾਮਯਾਬ ਨਹੀਂ ਹੋਏ, ਤੇ ਹੋਣਾ ਉਹਨੇ ਇੱਥੇ ਵੀ ਨਹੀਂ ਹੈ। ਤੇ ਤੁਸੀਂ ਇਹਦੇ ਮਗਰ ਲੱਗ ਕੇ ਜਿਹੜੀ ਦੋ ਚਾਰ ਪੰਜ ਹਜ਼ਾਰ ਵੋਟ ਖਰਾਬ ਨਾ ਕਰਿਓ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੋਣ ਨਿਸ਼ਾਨ ਤੱਕੜੀ ਦਾ ਬਟਨ ਨੱਪਿਓ ਤੇ ਅੰਮ੍ਰਿਤਸਰ ਤੋਂ ਸ੍ਰੀ ਅਨਿਲ ਜੋਸ਼ੀ ਨੂੰ ਕਾਮ ਕਰੋ, ਪੂਰੇ ਅ, ਕਾਮਯਾਬ ਕਰੋ। ਪੂਰੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਹੀ ਸੀਟਾਂ ਅਕਾਲੀ ਦਲ ਅ, ਜਿਹਨੂੰ ਜਿਤਾ ਕੇ ਆਪਾਂ ਕਾਮਯਾਬ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।